ਹਾਂਜੀ ਬਈ, ਅੱਜ ਤੁਹਾਨੂੰ ਆਪਣੇ ਖੇਤ ਦਾ ਦੱਸਦੇ ਹਾਂ ਕਿ ਟਿੰਡਿਆਂ ਦਾ ਆਪਣਾ ਹੋ ਗਿਆ ਲਾਸਟ ਦਿਨ, ਬਹੁਤ ਸੋਹਣੀ ਕਮਾਈ ਦੇ ਕੇ ਗਏ ਆ। ਤੇ ਨਾਲ ਨਾਲ ਆਪਣੀ ਚੱਲੀ ਜਾਂਦੀ ਆ ਮਟਰਾਂ ਦੀ ਤੜਾਈ। ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਰਹਿੰਦੇ ਕਿਉਂਕਿ ਜਿਹੜੇ ਆਪਾਂ ਕੱਦੂਆਂ ਦੇ ਵਿੱਚ ਮਟਰ ਲਾਏ ਸੀਗੇ ਨਾ, ਤੇ ਉਹਨਾਂ ਦੀ ਆਪਣੀ ਤੜਾਈ ਸ਼ੁਰੂ ਹੋ ਗਈ, ਇੱਕ ਹਫ਼ਤਾ ਹੋ ਗਿਆ। ਨਾਲ ਨਾਲ ਆਪਾਂ ਕੱਦੂ ਵੀ ਤੋੜੀ ਜਾਂਦੇ ਆ ਤੇ ਨਾਲ ਨਾਲ ਮਟਰ। ਤੇ ਜਾ ਕੇ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ ਕਿ ਆਪਾਂ ਮਟਰ ਜਿਹੜੇ ਲਾਏ ਸੀਗੇ ਕਿਸ ਤਰੀਕੇ ਨਾਲ ਆਪਣੇ ਹੋਏ ਆ ਤੇ ਕਿਹੜੇ ਤਰੀਕੇ ਨਾਲ ਆਪਾਂ ਲਾਏ ਸੀਗੇ, ਕਿਉਂਕਿ ਕੱਦੂਆਂ ਦੇ ਵਿੱਚ ਜਿਹੜੀ ਆਪਣੀ ਜਗ੍ਹਾ ਉਹ ਖਾਲੀ ਹੁੰਦੀ ਹੈ, ਵੇਸਟ ਹੁੰਦੀ ਹੈ। ਕਈ ਕਈ ਕਿਸਾਨ ਤਾਂ ਇਦਾਂ ਕਰਦੇ ਆ ਬਈ ਕਿ ਨਾ ਜਿਹੜੇ ਕੱਦੂਆਂ ਦੇ ਵਿੱਚ ਥਾਂ ਹੁੰਦਾ ਨਾ ਬਈ, ਉਹ ਖਾਲੀ ਛੱਡ ਲੈਂਦੇ ਆ ਤੇ ਉਹ ਬੇਫਾਲਤੂ ਹੀ ਪਿਆ ਰਹਿੰਦਾ। ਤੇ ਅੱਜ ਤੁਹਾਨੂੰ ਦਿਖਾਉਣੇ ਆ ਅਸੀਂ ਕਿ ਤਿੰਨ ਮਹੀਨਿਆਂ ਬਾਅਦ ਆਪਣੇ ਮਟਰਾਂ ਦੇ ਕੀ ਹਾਲਾਤ ਆ ਤੇ ਕੱਦੂਆਂ ਦੇ ਕੀ ਹਾਲਾਤ ਆ, ਤੇ ਵੀਡੀਓ ਤੇ ਬਣੇ ਰਹੋ ਤੁਸੀਂ। ਤੇ ਇੱਕ ਤੁਹਾਨੂੰ ਦੱਸ ਦਈਏ ਕਿ ਆਪਾਂ ਨਾ ਪਹਿਲਾਂ ਵੀਡੀਓ ਪਾਈ ਸੀ ਜਿਹਦੇ ਵਿੱਚ ਆਈ ਪੀ ਐਲ ਕੰਪਨੀ ਦੇ ਫਾਈਵ ਜੀ ਸਪਰੇਅ ਬਾਰੇ ਆਪਾਂ ਜ਼ਿਕਰ ਕੀਤਾ ਸੀ, ਤੇ ਬਹੁਤ ਕਿਸਾਨ ਭਰਾਵਾਂ ਦੇ ਮੈਸੇਜ ਵੀ ਆਏ ਕਿ ਬਹੁਤ ਵਧੀਆ ਰਿਜ਼ਲਟ ਹੈ, ਤੇ ਬਹੁਤ ਕਿਸਾਨਾਂ ਦੇ ਮੈਸੇਜ ਇਹ ਵੀ ਆਏ ਕਿ ਇਹਦਾ ਰਿਜ਼ਲਟ ਨਹੀਂ ਹੈ। ਤੇ ਆਪਣੀ ਬੇਨਤੀ ਆ ਉਹਨਾਂ ਕਿਸਾਨ ਵੀਰਾਂ ਨੂੰ ਕਿ ਉਹਨਾਂ ਨੇ ਇਹ ਦੱਸਣ ਦੀ ਜ਼ਰੂਰ ਕਿਰਪਾਲਤਾ ਕਰਿਓ ਕਿ ਉਹਨਾਂ ਨੇ ਕਿੰਨੀ ਕਿੰਨੀ ਡੋਜ਼ ਪਾਈ ਸੀ ਤੇ ਰਿਜ਼ਲਟ ਵਧੀਆ ਕਿਉਂ ਨਹੀਂ ਮਿਲੇ, ਕਿਉਂਕਿ ਅਸੀਂ ਬਹੁਤ ਸਮੇਂ ਤੋਂ ਵਰਤਦੇ ਆ ਰਹੇ ਹਾਂ ਤੇ ਸਾਨੂੰ ਬੈਡ ਰਿਜ਼ਲਟ, ਬੈਡ ਐਕਸਪੀਰੀਅੰਸ ਨਹੀਂ ਮਿਲਿਆ ਆਈ ਪੀ ਐਲ ਫਾਈਵ ਜੀ ਦਾ। ਸਾਰੇ ਰਿਜ਼ਲਟ ਆਪਾਂ ਨੂੰ ਜਿੰਨੇ ਵਾਰੀ ਵੀ ਆਪਾਂ ਕੀਤੀ ਆ ਵਧੀਆ ਹੀ ਮਿਲਦੇ ਰਹੇ ਆ। ਤੇ ਤੁਸੀਂ ਭਰਾਵੋ ਜ਼ਰੂਰ ਦੱਸਿਓ ਕਿ ਕਿਉਂਕਿ ਤੁਹਾਨੂੰ ਜੇ ਬੈਡ ਰਿਜ਼ਲਟ ਮਿਲਿਆ ਹਨਾ, ਤੇ ਕੋਈ ਤਾਂ ਵਜ੍ਹਾ ਹੋਊਗੀ, ਤੇ ਕੀ ਇਹਦਾ ਨੁਕਸਾਨ ਹੋਇਆ ਤੇ ਕੀ ਇਹਦਾ ਫਾਇਦਾ ਹੋਇਆ, ਤੁਸੀਂ ਜ਼ਰੂਰ ਦੱਸਿਓ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਣੇ ਜਿਹੜੇ ਕੱਦੂ ਆ ਇਸ ਸਟੇਜ ਦੇ ਵਿੱਚ ਹੈਗੇ ਆ, ਤੇ ਆਪਾਂ ਇੱਕ ਇਹਨਾਂ ਤੋਂ ਤੜਾਈ ਕਰ ਲਈ ਆ। ਤੇ ਆਹ ਤਾਂ ਆਪਣਾ ਸੀਗਾ ਬਈ, ਇਹ ਤਾਂ ਆਪਣਾ ਹੋ ਗਿਆ ਛੋਲੀਆ ਬਈ ਹਨਾ। ਤੇ ਆਹ ਜਿਹੜੇ ਆਪਣੇ ਬਈ ਮਟਰ ਆ, ਤੇ ਆਪਾਂ ਇਹਦੇ ਤੋਂ ਦੋ ਤੜਾਈਆਂ ਤੋੜ ਲਈਆਂ, ਅੱਜ ਦੂਜੀ ਤੜਾਈ ਸੀ। ਤੇ ਇੱਕ ਕਿੱਲੇ ਦੇ ਵਿੱਚ ਆਪਣੇ ਕੱਦੂ ਸੀ, ਤੇ ਕਿੱਲੇ ਦੇ ਵਿੱਚ ਹੀ ਜਿਹੜਾ ਕੱਦੂਆਂ ਦੇ ਵਿੱਚ ਆ ਤੁਸੀਂ ਦੇਖ ਰਹੇ ਹੋ ਥਾਂ ਬਚਦਾ ਹਨਾ, ਇਹਦੇ ਵਿੱਚ ਆਪਣੇ ਮਟਰ ਲੱਗੇ ਸੀ। ਤੇ ਆਪਾਂ ਦੋ ਤੜਾਈਆਂ ਤੋੜ ਲਈਆਂ, ਤੇ ਇੱਕ ਤੜਾਈ ਦੇ ਵਿੱਚ ਆਪਣੇ ਵੀਹ ਲਿਫਾਫੇ ਭਰ ਜਾਂਦੇ ਆ, ਚੌਦਾਂ ਚੌਦਾਂ ਕਿਲੋ ਮਟਰ ਪੈਂਦੇ ਉਹਨਾਂ 'ਚ, ਤੇ ਵੀਹ ਲਿਫਾਫੇ ਭਰ ਜਾਂਦੇ ਆ ਇੱਕ ਤੜਾਈ ਦੇ ਵਿੱਚ। ਤੇ ਜਿਵੇਂ ਅੱਜ ਆਪਣੇ ਗਿਆਰਾਂ ਅੱਜ ਲਿਫਾਫੇ ਭਰੇ ਆ, ਤੇ ਗਿਆਰਾਂ ਆਪਾਂ ਕੱਲ੍ਹ ਭਰੇ ਸੀ, ਇਸ ਵਾਰ ਬਾਈ ਹੋ ਗਏ, ਪਿਛਲੀ ਵਾਰ ਵੀਹ ਹੋਏ ਸੀਗੇ। ਤੇ ਵੀਹ ਲਿਫਾਫੇ ਇੱਕ ਕਿੱਲੇ ਦੇ ਵਿੱਚੋਂ ਭਰ ਜਾਂਦੇ ਆ। ਤੇ ਸਾਨੂੰ ਦੋ ਤੜਾਈਆਂ ਅਸੀਂ ਤੋੜ ਲਈਆਂ, ਤੇ ਦੋ ਤੜਾਈਆਂ ਅਸੀਂ ਹੋਰ ਤੋੜਾਂਗੇ, ਤੇ ਓਨੇ ਸਮੇਂ ਨੂੰ ਆਪਣੇ ਜਿਹੜੇ ਕੱਦੂ ਆ ਫਾਂਟਿਆਂ ਦੇ ਵਿੱਚ ਆ ਜਾਣਗੇ। ਤੇ ਜਿਹੜੇ ਆਪਾਂ ਆਹ ਮਟਰ ਲਾਏ ਆ ਬਈ ਹਨਾ, ਹਜੇ ਬਹੁਤ ਸੋਹਣਾ ਫਲ ਆ ਬਈ, ਹਜੇ ਆਪਾਂ ਨੂੰ ਹੋਰ ਦੋ ਤੜਾਈਆਂ ਦੇਣਗੇ। ਤੇ ਜਿਹੜੇ ਆਪਾਂ ਮਟਰ ਲਾਏ ਆ ਬਈ, ਇਹਨਾਂ ਦੇ ਆਪਾਂ ਜਦੋਂ ਇਹਨਾਂ ਨੇ ਆਪਾਂ ਨੂੰ ਫਲ ਦੇਣੋਂ ਹਟ ਗਏ ਤੇ ਕੱਦੂਆਂ ਦਾ ਟਾਈਮ ਆ ਜਾਊਗਾ ਫਾਂਟਿਆਂ ਦੇ ਵਿੱਚ ਆਉਣ ਲਈ, ਤੇ ਆਪਾਂ ਇਹਨਾਂ ਦੇ ਰੂਟਾਵੀਟਰ ਮਾਰ ਕੇ ਕੱਦੂਆਂ ਲਈ ਆਪਾਂ ਇਹ ਜਗ੍ਹਾ ਪੱਧਰੀ ਕਰ ਦਾਂਗੇ। ਤੇ ਬਹੁਤ ਵਧੀਆ ਬਈ ਆਪਾਂ ਨੂੰ ਇਹ ਮਾਡਲ ਅਪਣਾ ਕੇ ਫਾਇਦਾ ਵੀ ਹੁੰਦਾ। ਫਾਇਦਾ ਇਹ ਆ ਬਈ ਕਿਉਂਕਿ ਕਿੱਲੇ ਦੇ ਵਿੱਚੋਂ ਜੇ ਆਪਾਂ ਕਣਕ ਲਾਉਂਦੇ, ਅਸੀਂ ਜੇ ਇਹ ਕਣਕ ਵੇਚਦੇ ਨਾ, ਸਾਡੀ ਵਧੀਆ ਤੋਂ ਵਧੀਆ ਪੰਜਾਹ ਤੋਂ ਸੱਠ ਹਜ਼ਾਰ ਦੀ ਹੋਣੀ ਸੀ, ਤੇ ਅਸੀਂ ਬਈ ਚਾਲੀ ਹਜ਼ਾਰ ਦੇ ਮਟਰ ਵੇਚਤੇ ਇਹਦੇ ਵਿੱਚੋਂ। ਹਜੇ ਆਪਣੇ ਛੋਲੀਆ ਪਿਆ ਉਧਰ, ਤੇ ਜਿਹੜੇ ਆਪਣੀ ਮੇਨ ਫਸਲ ਆ ਇਹ ਕੱਦੂਆਂ ਨੇ ਸ਼ੁਰੂ ਹੋਏ ਆ, ਤੇ ਇਹ ਦੋ ਤੋਂ ਤਿੰਨ ਮਹੀਨੇ ਇਹ ਚੱਲਣਗੇ। ਮੰਨ ਲਓ ਵੀ ਤੀਹ ਚਾਲੀ ਹਜ਼ਾਰ ਦੇ ਆਪਣੇ ਮਟਰ ਹੋ ਗਏ ਬਈ, ਲੱਖ ਰੁਪਏ ਦੇ ਕੱਦੂ ਕਿਤੇ ਗਏ ਨਹੀਂਗੇ। ਤੇ ਡੇਢ ਕੁ ਲੱਖ ਰੁਪਏ ਦੀ ਆਪਾਂ ਔਸਤ ਅੰਦਾਜ਼ਾ ਤੱਕੀ ਆ ਕਮਾਈ ਇੱਕ ਕਿੱਲੇ ਦੇ ਵਿੱਚੋਂ ਇਹ ਮਾਡਲ ਅਪਣਾ ਕੇ। ਜੇ ਵਧੀਆ ਲੱਗਿਆ ਤਾਂ ਅਪਣਾ ਲਿਓ ਭਾਈ, ਜੇ ਨਾ ਵਧੀਆ ਲੱਗਿਓ ਤਾਂ ਵੀਡੀਓ ਤਾਂ ਆਉਂਦੀਆਂ ਹੀ ਰਹਿਣਗੀਆਂ ਬਈ, ਇਗਨੋਰ ਕਰ।